ਸ਼ਲੋਕ ਮਹੱਲਾ ਪਹਿਲਾ। ਦੁਇ ਦੀਵੇ ਚਉਦਹ ਹਟਨਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਾਧ ਸੰਗਤ ਜੀ, ਸ੍ਰੀ ਕਰਤਾਰਪੁਰ ਸਾਹਿਬ ਵਿੱਚ ਰਾਵੀ ਦੇ ਕਿਨਾਰੇ ਸਤਿਗੁਰੂ ਸਾਹਿਬ ਜਿਸ ਵਕਤ ਨਿਵਾਸ ਕਰ ਰਹੇ ਸਨ, ਉਸ ਵੇਲੇ ਸੱਚੇ ਪਾਤਸ਼ਾਹ ਨੇ ਗੁਰਸਿੱਖਾਂ ਦੇ ਤਾਈਂ ਪਰਮ ਪਵਿੱਤਰ ਉਪਦੇਸ਼ ਬਖਸ਼ਿਆ ਹੈ। ਕਈ ਸੱਜਣ ਜਨ ਇਸ ਨੂੰ ਜਪਜੀ ਸਾਹਿਬ ਦੀ ਪੌੜੀ ਦੱਸਦੇ ਹਨ ਕਿ ਨਿਧਿਆਸਨ ਦੀਆਂ ਪੌੜੀਆਂ ਜਿਹੜੀਆਂ ਸਿੱਖਾਂ ਨੇ ਇੱਕ ਵਾਰੀ ਜਪ ਸਾਹਿਬ ਪੜ੍ਹ ਕੇ ਮੁਰਦਾ ਜਿਉਂਦਾ ਕਰਤਾ ਸੀ, ਇਹ ਮਹਾਰਾਜ ਸਾਹਿਬ ਨੇ ਕਿ ਪੌੜੀਆਂ ਨਿਧਿਆਸਨ ਦੀਆਂ ਵੱਖਰੀਆਂ ਕਰਕੇ ਬਾਣੀ ਵਿੱਚ ਰਲਾਤੀਆਂ ਹਨ, ਕਿਉਂਕਿ ਅਖੰਡ ਪਾਠ ਉਦੋਂ ਦਾ ਚੱਲਿਆ, ਇਸ ਪ੍ਰਕਾਰ ਰਵਾਇਤ ਇਹ ਕਹਿੰਦੇ ਹਨ ਲੋਕ। ਪਰ ਇਹਦੇ ਵਿੱਚ ਸਾਧ ਸੰਗਤ ਜੀ ਪੰਜ ਪ੍ਰਮਾਣ ਜਦੋਂ ਨਿਧਿਆਸਨ ਦਾ ਵਿਸ਼ਾ ਮਹਾਰਾਜ ਦੱਸ ਚੁੱਕੇ ਹੈ, ਫਿਰ ਇਹ ਤਾਂ ਇੱਕ ਉਹਨਾਂ ਲੋਕਾਂ ਨੇ ਗੱਲ ਬਣਾਈ, ਜਿਵੇਂ ਗਾਇਤਰੀ ਦੇ ਕਹਿੰਦੇ ਹਨ ਸ਼ਕਤੀ ਭੰਤੀ ਸੀ ਜਾਂ ਉਸ ਦੇ ਅੱਖਰ ਭੰਤੇ ਸੀ, ਇਹ ਰਵਾਇਤ ਚੱਲੀ ਹੈ। ਇਹਨੂੰ ਜਪ ਸਾਹਿਬ ਬਾਬਤ ਲੋਕਾਂ ਨੇ ਰਵਾਇਤ ਪਾਤੀ ਹੈ। ਮਹਾਰਾਜ ਸਾਹਿਬ ਦੀ ਤਾਂ ਬਾਣੀ ਇਹੀ ਜਿਹੀ ਅਮੋਲਕ ਹੈ ਜੋ ਬੇਅੰਤ ਗੁਰਸਿੱਖ ਵਾਹਿਗੁਰੂ ਮੰਤਰ ਨੂੰ ਉਚਾਰਨ ਕਰਕੇ ਮਰਿਆਂ ਨੂੰ ਜਿਉਂਦੇ ਕਰ ਸਕਦੇ ਸਨ। ਸੋ ਇਹ ਜਿਹੇ ਜੀਵਨ ਵਾਲਿਆਂ ਦੀ ਸ਼ਕਤੀ ਹੈ। ਸੋ ਉਹਨਾਂ ਅੰਮ੍ਰਿਤ ਰੂਪ ਬਾਣੀ ਦੀ ਬਾਬਤ ਇਹ ਇੱਕ ਜਿਸ ਕਿਸੇ ਨੇ ਊਜ ਥੱਪੀ ਹੈ, ਗਲਤੀ ਕੀਤੀ ਹੈ ਕਿ ਬਾਣੀ ਦੇ ਵਿੱਚ ਜਪ ਸਾਹਿਬ ਚੋਂ ਪੌੜੀਆਂ ਨਿਧਿਆਸਨ ਦੀਆਂ ਦੋ ਕੱਢੀਆਂ, 40 ਸਨਗੀਆਂ, 40 ਸੌ ਸਾਖੀ ਦੀ ਲਿਖਤ ਅਨੁਸਾਰ ਸੂਰਜ ਪ੍ਰਕਾਸ਼ 'ਚ ਵੀ ਆਉਂਦਾ ਹੈ। ਪਹਿਲਾ ਮੂਲ ਮੰਤਰ ਤੇ ਸ਼ਲੋਕ ਨਾਲ ਲਾ ਕੇ 38 ਪੌੜੀਆਂ ਵਿਚਾਰ ਲਈਆਂ, ਇਉਂ 40 ਹਨਗੀਆਂ ਉੱਥੇ ਉਹਨਾਂ ਦੇ ਕਥਨ ਅਨੁਸਾਰ। ਸੋ ਜਿਹੜਾ ਇਉਂ ਕਹਿਣਾ ਹੈ ਕਿ ਗੁਰੂ ਸਾਹਿਬ ਦੀ ਬਾਣੀ ਜੋ ਪੂਰੇ ਕਾ ਕਿਆ ਸਭ ਕੁਝ ਪੂਰਾ, ਘੱਟ ਵੱਧ ਕੁਛ ਨਾਹੀ, ਨਾਨਕ ਗੁਰਮੁਖ ਐਸਾ ਜਾਣੇ ਪੂਰੇ ਮਾਹਿ ਸਮਾਹੀ, ਇਹ ਸਮਝਣਾ ਚਾਹੀਦਾ ਹੈ। ਬਹੁਤੇ ਕਈ ਮਹਾਤਮਾ ਦਾ ਨਾਮ ਲੈਂਦੇ ਕਿ ਫਲਾਣੇ ਮਹਾਤਮਾ ਬਦੌਸ਼ੀ ਵਾਲੇ ਸੰਤ ਅਕੇ ਵੀਰ ਰਮਦਾਸ ਜੀ ਉਹ ਦੱਸ ਦਿੰਦੇ ਸੀ ਵੀ ਇਹ ਪੌੜੀਆਂ ਜਪ ਸਾਹਿਬ ਚੋਂ ਕੱਢ ਕੇ ਇੱਥੇ ਪਾਈਆਂ ਹੋਈਆਂ। ਇਸ ਪ੍ਰਕਾਰ ਦੀਆਂ ਰਵਾਇਤਾਂ ਲੋਕਾਂ ਚੱਲੀਆਂ। ਸਾਹਿਬ ਸਿੰਘ ਜੀ ਬਲਖੰਡੀ ਦਾਸ ਇੱਕ ਉਦਾਸੀ ਸਾਧੂ ਹੋਇਆ, ਉਸ ਨੇ ਸੁਖਮਨੀ ਸਾਹਿਬ ਦੇ 12 ਸਾਲ ਪਾਠ ਕੀਤੇ ਸਨ। ਬਹੁਤ ਸਾਰੇ ਪਾਠ ਕਰਨ ਤੋਂ ਉਹਦੇ ਅੰਦਰ ਸਿੱਧੀ ਹੋ ਗਈ ਸੀ ਮੰਤਰਾਂ ਦੇ ਬਣਾਉਣ ਦੀ। ਉਸ ਵਕਤ ਪ੍ਰੀਤਮ ਦਾਸ ਜਿਹੜੇ ਬੂਟੇ ਬ੍ਰਹਮ ਬੂਟੇ ਅਖਾੜੇ ਦੇ ਸਾਧੂ ਸਨ ਅਤੇ ਜਿਨ੍ਹਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਹੰਸਲੀ ਦੇ ਲਿਆਉਣ ਦੀ ਸੇਵਾ ਬਿਆਸਾ ਚੋਂ ਪਹਿਲਾਂ ਕੀਤੀ ਸੀ ਮਹਾਰਾਜਾ ਰਣਜੀਤ ਸਿੰਘ ਦੇ ਵਕਤ, ਤੇ ਫੇਰ ਮਹਾਰਾਜ ਨੇ ਨਹਿਰ ਲਿਆਂਦੀ ਸੀ ਜਿਹੜੀ ਅੰਮ੍ਰਿਤਸਰ ਸਾਹਿਬ ਦੇ ਨਾਲ ਦੀ ਆਉਂਦੀ ਹੈ, ਜਿਹਦੇ ਵਿੱਚੋਂ ਇਹ ਮਹਾਰਾਜ ਸਾਹਿਬ ਜੀ ਦੇ ਸਰੋਵਰ ਦੇ ਵਿੱਚ ਅੰਮ੍ਰਿਤ ਪੈਣ ਦੀ ਸੇਵਾ ਹੋ ਰਹੀ ਹੈ। ਬਾਬੇ ਗੁਰਮੁਖ ਸਿੰਘ ਸੰਤ ਬਾਬੇ ਸ਼ਾਮ ਸਿੰਘ ਦੇ ਸਤਸੰਗੀਆਂ ਨੇ ਇਹ ਬਦੌਸ਼ੀ ਵਾਲਿਆਂ ਕੋਲੋਂ ਆ ਕੇ ਉਹਨਾਂ ਨੇ ਵੀਰਮਦਾਸ ਨੇ ਬਾਬੇ ਸ਼ਾਮ ਸਿੰਘ ਦੀ ਸ਼ਰਨ ਭੇਜੇ ਸਨ। ਗੁਰਮੁਖ ਸਿੰਘ ਤੇ ਸਾਧੂ ਸਿੰਘ ਪਟਿਆਲੇ ਵਾਲੇ ਇਹਨਾਂ ਦੀ ਸ਼ਰਨ ਚ ਆਏ। ਇਹਨਾਂ ਨੇ ਪਹਿਲਾਂ ਹੰਸਲੀ ਦੀ ਸੇਵਾ ਬਾਬਾ ਸ਼ਾਮ ਸਿੰਘ ਲਾਏ ਸੀ। ਜੋ ਅਗਲੇ ਹੰਸਲੀ ਦੀ ਸੇਵਾ ਹੁੰਦਾ ਸੀ, ਪਹਿਰੇ ਤੇ ਲੋਕ ਖੜ੍ਹਦੇ, ਕੱਚਾ ਖਾਲਾ ਸੀ, ਉਹਦੇ ਵਿੱਚ ਦੀ ਲੋਕ ਕਈ ਹੱਥ ਧੋਇਆ ਕਰਦੇ। ਅਦਬ ਵਾਸਤੇ ਬਹੁਤ ਸਾਰੇ ਪਹਿਰਾ ਤਾਂ ਲਾਉਂਦੇ, ਪਰ ਸਫਾ ਕਰਨੀ ਪੈਂਦੀ, ਬਾਹਲੀ ਮੈਲ ਉਹਨਾਂ 'ਚ ਭਰੀ ਹੁੰਦੀ ਖਾਲੀਆਂ ਵਿੱਚ। ਫਿਰ ਇਸ ਕਰਕੇ ਮਹਾਰਾਜ ਦੇ ਅਦਬ ਰੱਖਣ ਵਾਸਤੇ ਹੰਸਲੀ ਪਹਿਲਾਂ ਅੰਮ੍ਰਿਤਸਰ ਸਾਹਿਬ ਦੀ ਬਾਬੇ ਸ਼ਾਮ ਸਿੰਘ ਕਹਿ ਕੇ ਸੰਤ ਗੁਰਮੁਖ ਸਿੰਘ ਤੇ ਸੰਤ ਸਾਧੂ ਸਿੰਘ ਤੋਂ ਇਹ ਸੇਵਾ ਲਈ ਹੰਸਲੀ ਦੀ। ਇਹ ਕਾਰ ਸੇਵਾ ਵੇਲੇ ਸਾਧ ਸੰਗਤ ਜੀ ਹੰਸਲੀ ਦੀ ਸੇਵਾ ਹੋਈ ਹੈ। ਇਸ ਪ੍ਰਕਾਰ ਅੰਮ੍ਰਿਤਸਰ ਦੀ ਜੋ 23 ਵਿੱਚ ਕਾਰ ਸੇਵਾ ਹੋਈ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਸੇਵਾ ਬੇਅੰਤ ਗੁਰਮੁਖ ਕਰਦੇ ਸਨ। ਇਹਨਾਂ ਨੂੰ ਪਹਿਲਾਂ ਹੰਸਲੀ ਲਿਆਂਦੀ ਸੀ, ਉਹ ਬਾਬੇ ਪ੍ਰੀਤਮ ਦਾਸ ਨੇ ਉਸ ਵਕਤ ਹੰਸਲੀ ਦੀ ਸੇਵਾ ਜਿਹੜੀ ਕੀਤੀ ਸੀ, ਉਹ ਸੇਵਾ ਨੂੰ ਇੱਕ ਰਾਜਾ ਅੜੀ ਕਰਦਾ ਸੀ, ਦਿੰਦਾ ਨਹੀਂ ਸੀ ਪਾਣੀ ਨਹਿਰ ਦਾ। ਇਹ ਕੂਲ ਲਿਆਉਣ ਵਾਸਤੇ ਉੱਥੇ 6 ਮਹੀਨੇ ਧੂਣਾ ਲਾ ਕੇ ਬੈਠੇ ਰਹੇ। ਫਿਰ ਉਸ ਨੇ ਸਾਰੀ ਅੰਮ੍ਰਿਤਸਰ ਸਾਹਿਬ ਤੱਕ ਹੰਸਲੀ ਲਿਆਂਦੀ ਸੀ। ਇਉਂ ਪਹਿਲਾਂ ਜਲ ਲਿਆਂਦਾ ਸੀ, ਫਿਰ ਮਹਾਰਾਜਾ ਰਣਜੀਤ ਸਿੰਘ ਨੇ ਨਹਿਰ ਲਿਆਂਦੀ ਸੀ। ਇਸ ਪ੍ਰਕਾਰ ਸਰੋਵਰ 'ਚ ਅੰਮ੍ਰਿਤ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਗੁਰੂ ਅਰਜਨ ਦੇਵ ਜੀ ਵੇਲੇ ਖੂਹ ਜਿਹੜੇ ਚਾਰ ਚੁਫੇਰੇ ਸੀ ਅੰਮ੍ਰਿਤਸਰ ਸਾਹਿਬ ਦੇ, ਗੁਰੂ ਕੇ ਬਾਗ ਵਿੱਚ ਸਨ ਅਤੇ ਇੱਧਰ ਘੰਟਾ ਘਰ ਵੱਲ ਜਿੱਧਰ ਸੀ ਸਥਾਨ, ਉੱਥੇ ਇੱਕ ਖੂਹ ਸੀ ਵਿੱਚ ਥੜੇ ਦੇ ਆਇਆ ਹੋਇਆ। ਇਉਂ ਚਾਰ ਚੁਫੇਰੇ ਅਕਾਲ ਤਖਤ ਸਾਹਿਬ ਵਾਲਾ ਖੂਹ ਸੀ, ਉਹਨਾਂ ਗੁਰੂ ਛੇਵੇਂ ਪਾਤਸ਼ਾਹ ਨੇ ਲਵਾਇਆ। ਇਹਨਾਂ ਖੂਹਾਂ ਦੇ ਰਾਹੀਂ ਸਰੋਵਰ ਪਹਿਲਾਂ ਭਰਿਆ ਜਾਂਦਾ ਸੀ ਅਤੇ ਉਸ ਵਕਤ ਸਾਧ ਸੰਗਤ ਜੀ ਫੇਰ ਇਹ ਹੰਸਲੀ ਦੀ ਸੇਵਾ ਹੋਈ ਹੈ। ਇਸ ਪ੍ਰਕਾਰ ਉਹ ਪ੍ਰੀਤਮ ਦਾਸ ਜੀ ਨੇ ਕਿਹਾ ਸੀ ਬਲਖੰਡੀ ਦਾਸ ਨੂੰ ਕਿ ਬਲਖੰਡੀ ਦਾਸ, ਤੇਰਾ ਤਪ ਤਾਂ ਬਹੁਤ ਹੋ ਗਿਆ ਹੈ, ਬਾਣੀ ਦਾ ਜਾਪ ਬਹੁਤ ਕੀਤਾ ਹੈ, ਤੂੰ ਮੰਤਰ ਸਿੱਧ ਹੋ ਜਾਏਗਾ, ਜਿਹੜੇ ਮੰਤਰਾਂ 'ਤੇ ਨਿਯਮ ਬਣਾ ਦੇਵੇਂਗਾ ਉਹਨਾਂ ਨਿਯਮਾਂ ਦੇ ਉੱਤੇ ਲੋਕ ਚੱਲਿਆ ਕਰਨਗੇ ਅਤੇ ਉਹਨਾਂ ਦੀਆਂ ਕਾਮਨਾ ਪੂਰੀਆਂ ਹੋ ਜਾਇਆ ਕਰਨਗੀਆਂ। ਲੋਕ ਜਿਹੜੇ ਐਵੇਂ ਅਣਮਿਲ ਨਾਮ ਲਿਖੇ ਹੋਏ ਜਿਨ੍ਹਾਂ ਦੇ ਜੰਤ ਸਭ ਨਾਮ ਪ੍ਰਤਾਪੂ, ਸ਼ਿਵ ਜੀ ਦੇ ਨਾਮ ਕਰਕੇ ਮੰਤਰ ਬਣੇ ਹੋਏ ਹੈ, ਹੋਰ ਹਨੂੰਮਾਨ ਦੇ ਨਾਮ ਕਰਕੇ ਮੰਤਰ ਬਣੇ ਹੋਏ ਹੈ, ਉਹਨਾਂ ਮੰਤਰਾਂ ਜੰਤਰਾਂ ਤੋਂ ਛੁੱਟ ਜਾਣ ਲੋਕ ਬਾਣੀ ਨੂੰ ਇਸ ਤਰ੍ਹਾਂ ਕਰਦੇ। ਇਹ ਸੁਣ ਕੇ ਸਰਧਾ ਪੂਰਨ ਆਦਿ ਗ੍ਰੰਥ ਹੋਰ ਕਈ ਲਿਖਦੀਆਂ ਪੋਥੀਆਂ ਬਣਾਈਆਂ ਬਲਖੰਡੀ ਦਾਸ ਨੇ। ਉਹ ਇਸ ਪ੍ਰਕਾਰ ਸਾਧ ਸੰਗਤ ਜੀ ਪ੍ਰਚਲਿਤ ਹੋਏ। ਇਹ ਜਿਹੜੀਆਂ ਰਵਾਇਤਾਂ ਚੱਲੀਆਂ ਨਾ ਬਾਣੀ ਨੂੰ ਵੀ ਐਂ ਕੀਤਾ ਕੀਤਾ, ਇਹ ਉਸ ਬਲਖੰਡੀ ਦਾਸ ਦੇ ਬਣਾਉਣ ਤੋਂ ਰਵਾਇਤਾਂ ਚੱਲੀਆਂ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਕਤ ਤੇ ਹੋਏ ਹਨਗੇ ਸਾਰੇ।
ਇਸ ਪ੍ਰਕਾਰ ਸਾਧ ਸੰਗਤ ਜੀ ਬਾਣੀ ਦੀ ਬਾਤ ਸ਼ੰਕਾ ਲੋਕ ਕਰਦੇ ਹੈ। ਗੁਰੂ ਸਾਹਿਬ ਤਾਂ ਬਾਣੀ ਜੋ ਰਚੀ ਹੈ ਠੀਕ ਹੀ ਰਚੀ ਹੈ, ਇਹਦੇ 'ਚ ਵੱਧ ਘੱਟ ਨਹੀਂ ਕੋਈ ਕੀਤਾ ਹੈ। ਜਿਹੜੇ ਕਰਦੇ ਜਪ ਸਾਹਿਬ ਦੇ ਤੇ ਦੋ ਪੌੜੀਆਂ ਨਿਧਿਆਸਨ ਦੀਆਂ ਕੱਢੀਆਂ ਹਨ। ਇਹ ਪੰਡਿਤ ਤਾਰਾ ਸਿੰਘ ਜੀ ਨੇ ਵੀ ਉਥਾਨਕਾ ਜੀ ਦੱਸਿਆ ਹੈ ਵੀ ਇਹ ਨਿਧਿਆਸਨ ਦੀਆਂ ਪੌੜੀਆਂ ਦੱਸਦੇ ਕੱਢੀਆਂ, ਪਰ ਨਿਧਿਆਸਨ ਦਾ ਵਿਸ਼ਾ ਤਾਂ ਇਹਦੇ ਵਿੱਚ ਪੰਜ ਪ੍ਰਮਾਣ ਦੇ ਮਹਾਰਾਜ ਨੇ ਕਥਨ ਕੀਤਾ ਹੈ। ਇਸ ਪ੍ਰਕਾਰ ਦੇ ਸ਼ੰਕਾ ਵਾਲਿਆਂ ਬਾਬਤ ਉਹਨਾਂ ਨੇ ਜ਼ਿਕਰ ਕੀਤੇ ਹਨ। ਹੋਰ ਵੀ ਟੀਕਾਕਾਰਾਂ ਨੇ ਪੰਡਿਤ ਸਾਧੂ ਸਿੰਘ ਜੀ ਗੜਬੜੀ ਵਾਲਿਆਂ ਨੇ ਵੀ ਟੀਕਾ ਕਰਦੇ ਤੇ ਜ਼ਿਕਰ ਕੀਤਾ ਜਪ ਸਾਹਿਬ ਤੇ। ਇਸੇ ਪ੍ਰਕਾਰ ਸਾਧ ਸੰਗਤ ਜੀ ਹੋਰ ਇੱਕ ਨਿੱਕਾ ਜਿਹਾ ਟੀਕਾ ਹੈ ਪੰਡਿਤ ਲਾਲ ਸਿੰਘ ਜੀ ਨੇ ਜਪ ਸਾਹਿਬ ਦਾ ਕੀਤਾ ਹੈ, ਉਹਦੇ 'ਚ ਇਹ ਸ਼ੰਕਾ ਕੀਤੀਆਂ ਹਨਗੀਆਂ। ਇਸ ਪ੍ਰਕਾਰ ਬਾਣੀ ਦੇ ਤੇ ਸ਼ੰਕਾ ਜਿਨ੍ਹਾਂ ਨੇ ਕੀਤੀਆਂ ਉਹਨਾਂ ਉੱਤੇ ਗੁਰੂ ਸਾਹਿਬ ਜੀ ਦੀ ਬਾਣੀ ਆਪ ਹੀ ਦਿੰਦੀ, ਪੂਰੇ ਦਾ ਸਭ ਕੁਝ ਪੂਰਾ ਹੈ, ਘੱਟ ਵੱਧ ਕੁਛ ਨਹੀਂ। ਸੋ ਇਸ ਪ੍ਰਕਾਰ ਬਾਣੀ ਨੂੰ ਸੰਪੂਰਨ ਨਹੀਂ ਸਮਝਣਾ, ਇਹ ਜਿਹੜੀ ਸ਼ੰਕਾ ਕਰਨੀ ਹੈ ਇਹ ਯੋਗ ਨਹੀਂ ਹੈ। ਸੋ ਇਸ ਸ਼ਲੋਕ ਨੂੰ ਕਹਿੰਦੇ ਨਿਧਿਆਸਨ ਦਾ ਵਿਸ਼ਾ ਕੀਤਾ ਹੈ। ਸੋ ਗੁਰੂ ਮਹਾਰਾਜ ਸਾਹਿਬ ਉਪਦੇਸ਼ ਦਿੰਦੇ ਆ, ਸੁਣੋ।
ਸ਼ਲੋਕ ਮਹੱਲਾ ਪਹਿਲਾ। ਦੁਇ ਦੀਵੇ ਚਉਦਹ ਹਟਨਾਲੇ।
ਕਹਿੰਦੇ ਹਨ ਭਾਈ ਦੋ ਦੀਵੇ ਹਨ ਬ੍ਰਹਮੰਡ ਅੰਦਰ, ਚੰਦ ਤੇ ਸੂਰਜ। 14 ਹਟਨਾਲੇ, 14 ਹਟਨਾਲੇ ਬਾਜ਼ਾਰ ਹਨਗੇ, 14 ਲੋਕਾਂ ਰੂਪੀ ਭੂਰ ਮਹਿਰ ਭੁਵ ਜਨ ਤਪ ਗੋਲੋਕ ਆਦਿਕ ਬ੍ਰਹਮ ਲੋਕ ਤੱਕ, ਅਤਲ ਬਿਤਲ ਮਹਾਤਲ ਰਸਾਤਲ ਤਲਾਤਲ ਪਤਾਲ ਆਦਿਕ। ਇਹ ਸੱਤ ਥੱਲੇ ਦੇ ਤੇ ਸੱਤ ਉੱਪਰਲੇ ਲੋਕ ਜਿਹੜੇ 14 ਲੋਕ ਹੈ, ਇਹ ਹਟਨਾਲੇ ਇੱਕ ਬਾਜ਼ਾਰ ਬਣੇ ਹੋਏ ਹਨ।
ਜੇਤੇ ਜੀਅ ਤੇਤੇ ਵਣਜਾਰੇ।
ਜਿੰਨੇ ਜੀ ਹਨ ਇਹ ਬ੍ਰਹਮੰਡਾਂ ਦੇ ਅੰਦਰ ਸਾਰੇ ਸੋ ਸੋ ਕਰਮਾਂ ਦੇ ਵਣਜਾਰੇ ਬਣ ਕੇ ਆਏ ਹਨ।
ਖੁੱਲੇ ਹਟ ਹੋਆ ਵਾਪਾਰ।
ਇਹ 14 ਲੋਕਾਂ ਨੂੰ ਵੀ ਹੱਟ ਖੁੱਲੇ ਹੋਏ ਹਨ ਬਾਜ਼ਾਰ ਦੇ। ਸਾਰਿਆਂ ਜੀਆਂ ਦਾ ਸੰਚਿਤ ਕਰਮਾਂ ਕਰਕੇ ਪਰਾਰਬਧ ਰੂਪ ਕਰਮ ਬਣਦੇ ਹੈ, ਪਰਾਰਬਧ ਕਰਕੇ ਫੇਰ ਕਿਰੇਮਾਨ ਕਰਮ ਹੈ, ਕਿਰੇਮਾਨ ਤੋਂ ਸੰਚਿਤ, ਸੰਚਿਤ ਤੋਂ ਪਰਾਰਬਧ ਬਣਦੇ ਹੈ। ਇਸ ਪ੍ਰਕਾਰ
ਜੇਤੇ ਜੀ ਤੇਤੇ ਵਣਜਾਰੇ।
ਇਹ ਜਿਤਨੇ ਜੀ ਜਿਹੜੇ ਉਤਮ ਮੱਧਮ ਕਨਿਸ਼ਟ ਅਧਮ, ਇਹ ਸਾਰੇ ਵਣਜਾਰੇ ਬਣੇ ਹੋਏ ਹਨ।
ਖੁੱਲੇ ਹਟ ਹੋਆ ਵਾਪਾਰ।
ਸਾਰਿਆਂ ਦੇ ਸਰੀਰਾਂ ਨੂੰ ਵੀ ਹੱਟ ਖੋਲੇ ਹੋਏ ਅੰਤਰਜਾਮੀ ਵਾਹਿਗੁਰੂ ਦੇ। ਸਾਰਿਆਂ 'ਚ ਕਈ ਮਿਸ਼ਰਤ, ਕਈ ਪੁੰਨ ਕਰਦੇ ਆ, ਕਈ ਪਾਪ ਕਰਦੇ, ਪੁੰਨ ਪਾਪ ਮਿਸ਼ਰਤ ਕਰਦੇ ਆ। ਇਹ ਵਪਾਰ ਸਾਰਿਆਂ ਦਾ ਹੋ ਰਿਹਾ ਹੈ।
ਜੋ ਪਹੁੰਚੈ ਸੋ ਚੱਲਣ ਹਾਰ।
ਜੋ ਕੋਈ ਭਾਈ ਸੰਸਾਰ 'ਚ ਜਨਮ ਧਾਰ ਕੇ ਪਹੁੰਚਿਆ ਹੈ, ਉਹ ਅੰਤ ਨੂੰ ਪਰਾਲਬਧ ਸਮਾਪਤ ਹੋਈ ਤੋਂ ਪਰਲੋਕ ਨੂੰ ਚੱਲਣ ਵਾਲਾ ਹੈ। ਸਭ ਨੂੰ ਪਰਲੋਕ ਜਾਣਾ ਪਵੇਗਾ।
ਧਰਮ ਦਲਾਲ ਪਾਏ ਨੀਸਾਣ।
ਧਰਮ ਰਾਜਾ ਜਿਹੜਾ ਦਲਾਲਗੀ ਕਰੇਗਾ, ਧਰਮ ਰਾਜਾ ਹੈ ਦੇਵਤਾ ਲੈ ਗੱਲਾਂ ਕਰੇ ਦਲਾਲੀ ਜਿਵੇਂ ਆਉਂਦਾ। ਸੋ ਧਰਮ ਰਾਜਾ ਜਿਹੜਾ ਹੈ ਇਹ ਦਲਾਲਗੀ ਗੁਰੂ ਮਹਾਰਾਜ ਸਾਹਿਬ ਦੇ ਹੁਕਮ ਅਨੁਸਾਰ ਲੈ ਕੇ ਦਲਾਲਗੀ ਦੋਹਾਂ ਦਾ ਆਪੋ ਵਿੱਚ ਹੀ ਵਪਾਰੀਆਂ ਦਾ, ਜਿਹੜਾ ਵਪਾਰ ਕਰਨ ਕੇ ਬੋਲੀ ਦੀ ਭਾਸ਼ਾ ਸਮਝ ਕੇ ਦੁਭਾਸ਼ੀਆ ਹੁੰਦਾ ਜਿਹੜਾ, ਉਹ ਦਲਾਲਗੀ ਕਰਦਾ ਹੈ। ਇਉਂ ਧਰਮ ਰਾਜਾ ਦਲਾਲਗੀ ਪਾਪਾਂ ਤੇ ਪੁੰਨਾਂ ਦੀ, ਜਿਹਨੇ ਇੰਨੇ ਪਾਪ ਕੀਤੇ ਇੰਨੇ ਪੁੰਨ ਕੀਤੇ ਹੈ, ਇਹ ਦਲਾਲਗੀ ਕਰੇਗਾ, ਉਹਨਾਂ ਦੀ ਕਰਨੀ ਅਨੁਸਾਰ ਨਿਆਂ ਕਰੇਗਾ।
ਪਾਏ ਨੀਸਾਣ।
ਧਰਮ ਦਲਾਲ ਪਾਏ ਨਿਸ਼ਾਨ, ਜੋ ਮੱਥੇ ਤੇ ਲੇਖ ਪਾਏ ਹੋਏ ਹੈ ਉਹਨਾਂ ਅਨੁਸਾਰ ਉਹ ਦਲਾਲਗੀ ਅਦਾਲਤੀ ਪਣਾ ਕਰੇਗਾ।
ਨਾਨਕ ਨਾਮ ਲਾਹਾ ਪਰਵਾਣ।
ਹੇ ਭਾਈ, ਪਾਪ ਪੁੰਨ ਤੇ ਪਾਪ ਪੁੰਨ ਮਿਸ਼ਰਤ ਨਾਲੋਂ ਪਰਮੇਸ਼ਰ ਦਾ ਨਾਮ ਹੀ ਗੁਰੂ ਸਾਹਿਬ ਜੀ ਕਹਿੰਦੇ ਲਾਹਾ ਹੈ ਪ੍ਰਮਾਣਿਕ।
ਘਰ ਆਏ ਵਜੀ ਵਾਧਾਈ।
ਜਿਹੜੇ ਇਸ ਪ੍ਰਕਾਰ ਪਰਲੋਕ ਰੂਪੀ ਘਰ ਚ ਆਏ ਹੈ ਉਹਨਾਂ ਨੂੰ ਵਧਾਈਆਂ, ਸ਼ੁਭ ਗੁਣਾਂ ਦੇ ਸਹਿਤ ਜਿਹੜੇ ਹੈ ਵਧਾਈਆਂ ਵੱਜ ਰਹੀਆਂ ਹਨ ਉਹਨਾਂ ਦੀਆਂ।
ਸੱਚ ਨਾਮ ਕੀ ਮਿਲੀ ਵਡਿਆਈ।
ਜਿਨ੍ਹਾਂ ਨੂੰ ਸੱਚਾ ਨਾਮ ਜਪਿਆ ਉਹਨਾਂ ਨੂੰ ਨਾਮ ਕਰਕੇ ਵਾਹਿਗੁਰੂ ਦੇ ਸਰੂਪ ਦੀ ਵਡਿਆਈ ਮਿਲੀ ਹੈ। ਇਸੇ ਪ੍ਰਕਾਰ ਫੇਰ
ਮਹੱਲਾ ਪਹਿਲਾ। ਦੁਇ ਦੀਵੇ ਚਉਦਹ ਹਟਨਾਲੇ।
ਮਹਾਰਾਜ ਕਹਿੰਦੇ ਇਹ ਤਾਂ ਵਿਅਸ਼ਟੀ ਸਮਸ਼ਟੀ ਉਪਾਧੀ ਦੁਆਰਾ ਦੱਸਿਆ ਹੈ। ਵਿਅਸ਼ਟੀ ਉਪਾਧੀ ਜੋ ਭਿੰਨ ਭਿੰਨ ਵਿਦਿਆ ਕਰਕੇ ਅੰਤਾ ਕਰਨੀਆਂ ਉਪਾਧੀਆਂ ਉਹਨਾਂ ਦੁਆਰਾ ਕਹਿੰਦੇ ਹਨ।
ਦੁਇ ਦੀਵੇ ਚਉਦਹ ਹਟਨਾਲੇ।
ਦੋ ਦੀਵੇ ਭਾਵੇਂ ਅੱਖਾਂ ਦੇ ਚੰਦ ਜਿਹੜੇ ਦੋਵੇਂ ਸੱਜਾ ਤੇ ਖੱਬਾ ਨੇਤਰੇ ਦੀਵੇ ਹਨ, ਪਰ ਦੋ ਦੀਵੇ ਵਿਰਾਗ ਤੇ ਵਿਵੇਕ ਗ੍ਰਹਿਣ ਕਰੋ।
ਚਉਦਹ ਹਟਨਾਲੇ।
14 ਹਟਨਾਲੇ, ਪੰਜ ਗਿਆਨ ਇੰਦਰੇ, ਪੰਜੇ ਕਰਮ ਇੰਦਰੀਏ, ਚਾਰੇ ਅੰਤଃਕਰਨ, ਇਹ 14 ਹਟਨਾਲੇ ਬਾਜ਼ਾਰ ਬਣੇ ਹੋਏ ਹਨ।
ਜੇਤੇ ਜੀ ਤੇਤੇ ਵਣਜਾਰੇ।
ਅਤੇ ਜਿਤਨੇ ਜੀ ਜੰਤ ਹੈ ਸਾਰੇ ਵਪਾਰ ਕਰਨ ਵਾਸਤੇ ਵਿਘਨ ਖੇਦ ਰੂਪ ਕਰਮਾਂ ਦੇ ਵਣਜਾਰੇ ਹਨ।
ਖੁੱਲੇ ਹਟ ਹੁਆ ਵਾਪਾਰ।
ਸੰਸਾਰ ਵਿੱਚ ਸਤਸੰਗਤ ਰੂਪੀ ਹੱਟ ਜਿਨ੍ਹਾਂ ਨੂੰ ਖੁੱਲ੍ਹਾ ਮਿਲਿਆ ਹੈ ਉਹਨਾਂ ਦਾ ਧਰਮ ਵਾਲਾ ਵਪਾਰ ਹੋਇਆ ਹੈ।
ਜੋ ਪਹੁੰਚੈ ਸੋ ਚੱਲਣ ਹਾਰ।
ਜਿਹੜਾ ਭਾਈ ਪਹੁੰਚਦਾ ਹੈ ਸਤਸੰਗਤ ਵਿੱਚ ਉਹ ਚੱਲਣ ਹਾਰਾ ਹੁੰਦਾ ਹੈ, ਸੱਚਖੰਡ ਨੂੰ ਮਹਾਰਾਜ ਦੇ ਸਰੂਪ ਵਿੱਚ ਪਹੁੰਚ ਜਾਂਦਾ ਹੈ।
ਧਰਮ ਦਲਾਲ ਪਾਏ ਨੀਸਾਣ।
ਇਹ ਧਰਮ ਦਾ ਜਿਹੜਾ ਹੈ, ਧਰਮ ਦਾ ਨਿਰਣਾ ਹੈ, ਇਹ ਦਲਾਲਗੀ ਕਰਨ ਵਾਲਾ ਪਰਮੇਸ਼ਰ ਨਿਸ਼ਾਨ ਲੇਖ ਮੱਥੇ ਤੇ ਜਿਨ੍ਹਾਂ ਦੇ ਪਾਉਂਦਾ ਹੈ,
ਨਾਨਕ ਨਾਮ ਲਾਹਾ ਪਰਵਾਣ।
ਉਹਨਾਂ ਨੂੰ ਗੁਰੂ ਸਾਹਿਬ ਜੀ ਕਹਿੰਦੇ ਨਾਮ ਦਾ ਲਾਹਾ ਪ੍ਰਮਾਣਿਕ ਹੁੰਦਾ ਹੈ।
ਘਰ ਆਏ ਵਜੀ ਵਾਧਾਈ।
ਉਹ ਸਰੂਪ ਰੂਪੀ ਘਰ 'ਚ ਆ ਜਾਂਦੇ, ਸੱਚਖੰਡ ਖੁਸ਼ੀਆਂ ਵੱਧ ਜਾਂਦੀਆਂ ਹਨ।
ਸਚ ਨਾਮ ਕੀ ਮਿਲੀ ਵਡਿਆਈ।
ਸੱਚੇ ਨਾਮ ਦੀ ਉਹਨਾਂ ਨੂੰ ਵਡਿਆਈ ਪ੍ਰਾਪਤ ਹੁੰਦੀ। ਇਸੇ ਪ੍ਰਕਾਰ ਫੇਰ ਪੜੋ।
ਦੁਇ ਦੀਵੇ ਚਉਦਹ ਹਟਨਾਲੇ।
ਦੋ ਦੀਵੇ ਹੈ, ਪਰੋਖ ਗਿਆਨ ਤੇ ਅਪਰੋਖ ਗਿਆਨ। 14 ਹਟਨਾਲੇ ਜਿਨ੍ਹਾਂ ਨੇ ਪੰਜੇ ਸਤ ਸੰਤੋਖ ਦਇਆ ਧਰਮ ਵਿਚਾਰ ਤੇ ਪੰਜਾਂ ਤੱਤਾਂ ਦੀ ਧਾਰਨਾ ਤੇ ਚਾਰੇ ਅੰਤଃਕਰਨਾਂ ਦਾ ਨਿਰੋਧ ਜਿਹੜਾ ਕੀਤਾ ਹੈ, ਇਹ 14 ਹਟਨਾਲੇ ਬਾਜ਼ਾਰ ਬਣੇ ਹੋਏ ਹਨ।
ਜੇਤੇ ਜੀ ਤੇਤੇ ਵਣਜਾਰੇ।
ਜਿਤਨੇ ਜੀ ਜੰਤ ਹਨ ਸਾਰੇ ਜਗਿਆਸੂ ਬਣ ਕੇ ਸਰੂਪ ਦੀ ਖਰੀਦ ਕਰਨ ਵਾਸਤੇ ਵਣਜਾਰੇ ਬਣ ਕੇ ਆਏ ਹਨ ਗੁਰੂ ਕੀ ਸੰਗਤ ਵਿੱਚ।
ਖੁੱਲੇ ਹਟ ਹੋਆ ਵਾਪਾਰ।
ਸਤਸੰਗਤ ਰੂਪੀ ਜਦੋਂ ਹੱਟ ਖੁੱਲੇ ਤਾਂ ਗੁਰਾਂ ਦਾ ਉਪਦੇਸ਼ ਰੂਪੀ ਸਰਵਣ ਰੂਪ ਇਹ ਵਪਾਰ ਉਹਨਾਂ ਅਧਿਕਾਰੀਆਂ ਨੂੰ ਪ੍ਰਾਪਤ ਹੋਇਆ।
ਜੋ ਪਹੁੰਚੈ ਸੋ ਚੱਲਣ ਹਾਰ।
ਜੋ ਸਤਿਗੁਰਾਂ ਦੀ ਸ਼ਰਨ ਪਹੁੰਚਦੇ ਹੈ ਉਹ ਮੋਖ ਪਦਵੀ ਨੂੰ ਪਹੁੰਚਣ ਵਾਲੇ ਹੋ ਜਾਂਦੇ ਹਨ।
ਧਰਮ ਦਲਾਲ ਪਾਏ ਨੀਸਾਣ।
ਗੁਰੂ ਮਹਾਰਾਜ ਸਾਹਿਬ ਜੀ ਧਰਮ ਜੋ ਤੈਸਾ ਧਰਮ ਭਜਿਓ ਪਾਰ ਬ੍ਰਹਮ, ਕਹੁ ਨਾਨਕ ਅਟਾਲੇ ਧਰਮ। ਇਹ ਨਿਸ਼ਾਨ ਲੇਖ ਜਿਨ੍ਹਾਂ ਦੇ ਮੱਥੇ ਦੇ ਉੱਤੇ ਧਰਮ ਦਲਾਲ, ਦਲਾਲ ਕੀ ਧਰਮ ਦੀ, ਧਰਮ ਦੇ ਅਦਾਲਤ ਕਰਨੀ, ਜਿਹੜੀ ਧਰਮ ਦਾ ਸ਼ੁਭ ਗੁਣਾਂ ਨੂੰ ਧਾਰਨ ਕਰਨਾ, ਆਸਰੀ ਸੰਪਦਾ ਤਿਆਗ ਕਰਨਾ, ਇਹ ਦਲਾਲਗੀ ਅਦਾਲਤ ਪਾਉਂਦੇ ਹਨ।
ਨਾਨਕ ਨਾਮ ਲਾਹਾ ਪਰਵਾਣ।
ਜਿਹੜੇ ਅਧਿਕਾਰੀ ਮਹਾਰਾਜ ਦਾ ਅੰਮ੍ਰਿਤ ਨਾਮ ਨੂੰ ਸਰਵਣ ਮੰਨਣ ਅਧਿਆਸਨ ਕਰਦੇ ਹੈ, ਤਤੋਂ ਦਾ ਸੋਧਨ ਕਰਦੇ ਹੈ, ਉਹਨਾਂ ਨੂੰ ਸਰੂਪ ਦੀ ਪ੍ਰਾਪਤੀ ਦਾ ਲਾਹਾ ਪ੍ਰਾਪਤ ਹੋ ਜਾਂਦਾ, ਪ੍ਰਮਾਣਿਕ ਸਫਲੇ ਹੋ ਜਾਂਦੇ ਹਨ।
ਘਰ ਆਏ ਵਜੀ ਵਾਧਾਈ।
ਉਹ ਤੁਰਿਆ ਪਦ ਰੂਪੀ ਘਰ ਚ ਆ ਕੇ ਸਥਿਤ ਹੋ ਜਾਂਦੇ ਹੈ। ਉਹਨਾਂ ਦੀਆਂ ਵਧਾਈਆਂ ਬ੍ਰਹਮ ਗਿਆਨੀ ਆਪ ਪਰਮੇਸ਼ਰ ਵੱਜ ਉੱਠਦੀਆਂ ਹਨ।
ਸਚ ਨਾਮ ਕੀ ਮਿਲੀ ਵਡਿਆਈ।
ਜਿਨ੍ਹਾਂ ਨੂੰ ਸਤਿਨਾਮ ਸਰੂਪ ਲੱਖਣਾਂ ਦੀ ਪ੍ਰਾਪਤੀ ਦੀ ਸਤਿਨਾਮ ਕਰਕੇ ਵਡਿਆਈ ਪ੍ਰਾਪਤ ਹੋਈ, ਜਿਨ ਜਾਤਾ ਸੋ ਤਿਸ ਹੀ ਜਿਹਾ।
ਮਹੱਲਾ ਪਹਿਲਾ। ਰਾਤੀ ਹੋਵਨ ਕਾਲੀਆ।
ਹੁਣ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਜਿਹੜੇ ਸੁਭਾਅ ਹੈ ਉਹ ਬਦਲਦੇ ਨਹੀਂ, ਬਣੇ ਹੀ ਰਹਿੰਦੇ ਆ, ਇਹ ਦੱਸਦੇ ਹਨ।
ਰਾਤੀ ਹੋਵਨ ਕਾਲੀਆ।
ਜੇ ਭਾਈ ਕਾਲੀਆਂ ਰਾਤਾਂ ਬਹੁਤੀਆਂ ਹੋਣ ਪ੍ਰੇਮੀਓ,
ਸੁਪੇਦਾ ਸੇ ਵੰਨ।
ਜਿਹੜੇ ਸਫੇਦ ਚੀਜ਼ਾਂ ਹਨ, ਕਪਾਹ ਹੈ, ਦੁੱਧ ਹੈ, ਇਹਨਾਂ ਦੇ ਚਿੱਟੇ ਹੀ ਬੰਨ ਰੰਗ ਰਹਿੰਦੇ ਹੈ। ਕਪਾਹ ਆਦਿਕਾਂ ਦੇ ਚਿੱਟੀ ਕਪਾਹ ਜਿਹੜੀ ਹੈ ਤੇ ਚਿੱਟੇ ਇਸੇ ਪ੍ਰਕਾਰ ਉਜਲ ਬਸਤਰ ਹਨਗੇ, ਉਹ ਸਫੇਦ ਬਸਤਰਾਂ ਦੇ ਸਫੇਦ ਹੀ ਬੰਨ ਰੰਗ ਰਹਿੰਦੇ ਹਨ।
ਦੇਹੁ ਬੱਗਾ ਤਪੈ ਘਣਾ।
ਜੇ ਦਿਨ ਭਾਈ ਕਿੱਡਾ ਭਾਵਾਂ ਬੱਗਾ ਚਿੱਟਾ ਤਪਦਾ ਹੋਵੇ ਘਣਾ ਬਹੁਤਾ।
ਕਾਲਿਆ ਕਾਲੇ ਵੰਨ।
ਜਿਹੜੇ ਕਾਲੀਆਂ ਚੀਜ਼ਾਂ, ਕਾਲੀਆਂ ਕੰਬਲਾਂ, ਕਾਲੀਆਂ ਮਈਆਂ ਹੈ, ਕਾਲੀਆਂ ਭੇਡਾਂ ਹੈ, ਉਹਨਾਂ ਦੇ ਕਾਲੇ ਬੰਨ ਰੰਗ ਰਹਿੰਦੇ ਹਨ।
ਅੰਧੇ ਅਕਲੀ ਬਾਹਰ ਰਾਤੀ ਹੋਵਨ ਕਾਲੀਆ।
ਇਸੇ ਪ੍ਰਕਾਰ ਸਾਧ ਸੰਗਤ ਜੀ, ਰਾਤਾਂ ਕੁਸੰਗਤ ਦੀਆਂ ਬਹੁਤ ਭਾਵੇਂ ਕਾਲੀਆਂ ਹੋਣ,
ਸੁਪੇਦਾ ਸੇ ਵੰਨ।
ਜਿਹੜੇ ਸਫੇਦ ਸੰਤ ਉਜਲ ਨਿਰਮਲ ਚਿੱਤ ਵਾਲੇ ਬ੍ਰਹਮ ਗਿਆਨ ਦੇ ਸਹਿਤ ਉਹਨਾਂ ਮਹਾਤਮਾ ਦੇ ਵੰਨ ਰੰਗ ਤੁਰੀਆ ਪਦ ਵਾਲੇ ਉਜਲ ਹੀ ਰਹਿੰਦੇ ਹੈ। ਉਹਨਾਂ ਦੇ ਸਤਸੰਗੀ ਜਿਹੜੇ ਸਤਸੰਗਤ ਕੁਸੰਗਤ ਰੂਪੀ ਰਾਤਾਂ ਜਿਹਨੂੰ ਕਾਲੀਆਂ ਮਿਲ ਵੀ ਜਾਣ ਪਾਪਾਂ ਵਾਲੀਆਂ, ਉਹ ਸਫੇਦ ਸੰਤ ਆਪਣਾ ਸੁਭਾਅ ਨਹੀਂ ਛੱਡਦੇ, ਉਹਨਾਂ ਪਾਪਾਂ ਨਾਲ ਪਾਪੀਆਂ ਨਾਲ ਮਿਲ ਕੇ ਪਾਪ ਨਹੀਂ ਕਰਨ ਲੱਗ ਜਾਂਦੇ, ਫਿਰ ਵੀ ਆਪਦਾ ਸੁਭਾਅ ਨਿਰਮਲ ਉੱਜਾ ਹੀ ਰੱਖਦੇ ਆ, ਚਿੱਟੇ ਬਸਤਰਾਂ ਦੀ ਨਿਆਈ।
ਜਿਹੁ ਬੱਗਾ ਤਪੈ ਘਣਾ।
ਅਤੇ ਜੇ ਦਿਨ ਭਾਈ ਬੱਗਾ ਸਤਸੰਗਤ ਰੂਪੀ ਦਿਨ ਬੱਗਾ ਗਿਆਨ ਰੂਪੀ ਸੂਰਜ ਚਮਕਦਾ ਹੈ, ਬਹੁਤ ਸਾਰਾ ਘਣਾ ਚਮਕਦਾ ਹੈ, ਪ੍ਰਕਾਸ਼ਦਾ ਹੈ, ਤਪ ਰਿਹਾ ਹੈ।
ਕਾਲਿਆ ਕਾਲੇ ਵੰਨ।
ਜਿਹੜੇ ਸਾਧ ਸੰਗਤ ਜੀ ਸਤਸੰਗਤ ਰੂਪੀ ਦਿਨ ਭਾਵੇਂ ਕਿੰਨਾ ਤਪਦਾ ਹੈ ਪ੍ਰਤਾਪ ਦੇ ਸਹਿਤ, ਪਰ ਕਾਲੇ ਜਿਹੜੇ ਪਾਪਾਂ ਕਰਕੇ ਹੈ ਉਹਨਾਂ ਦੇ ਕਾਲੇ ਬੰਨ ਕੁਸੰਗੀ ਰਹਿੰਦੇ ਹੈ। ਉਹ ਸਤਸੰਗਤ ਨਾਲ ਸੱਪੈ ਦੁੱਧ ਪਿਆਈਏ ਬਿਖ ਮੁਖੋਂ ਸਿੱਟੈ, ਸੱਪ ਨੂੰ ਦੁੱਧ ਪਿਆਈਏ ਜ਼ਹਿਰ ਹੀ ਕੱਢਦਾ ਮੂੰਹ ਵਿੱਚੋਂ। ਇਸ ਪ੍ਰਕਾਰ ਉਹ ਸਤਸੰਗਤ ਨਾਲ ਮਿਲ ਕੇ ਸੁਧਰਦੇ ਨਹੀਂ। ਪਾਂਬਰ ਪੁਰਖ ਜਿਹੜੇ ਹੈ ਉਹ ਆਪਦਾ ਪਾਂਬਰ ਸੁਭਾਅ ਹੀ ਰੱਖਦੇ ਹੈ, ਸਤਸੰਗਤ ਦਾ ਗੁਣ ਨਹੀਂ ਉਹ ਧਾਰਨ ਕਰਦੇ। ਇਸ ਪ੍ਰਕਾਰ ਦੀ ਹਾਲਤ ਹੈ। ਇਹ ਸੁਭਾਅ ਵੀ ਹੈ। ਤਾਮਸੀ ਆਦਮੀ ਜਿਹੜੇ ਹੈ ਉਹ ਹਰ ਵਕਤ ਕ੍ਰੋਧ ਵਿੱਚ ਹੀ ਜਲੇ ਰਹਿੰਦੇ ਹੈ, ਸਤਸੰਗ ਦੇ ਗੁਣ ਧਾਰਨ ਨਹੀਂ ਕਰਦੇ, ਇਹ ਹੀ ਰਹਿ ਜਾਂਦੇ ਹਨ। ਇਸੇ ਪ੍ਰਕਾਰ
ਰਾਤੀ ਹੋਵਨ ਕਾਲੀਆ।
ਭਾਵੇਂ ਭਾਈ ਕਲਯੁਗ ਦੇ ਸਮੇਂ ਦੀਆਂ ਰਾਤਾਂ ਬਹੁਤ ਕਾਲੀਆਂ ਪਾਪ ਵਾਲੀਆਂ, ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ, ਕਲਯੁਗ ਦੇ ਜ਼ਮਾਨੇ 'ਚ ਬਾਹਲੇ ਪਾਪਾਂ ਦੀਆਂ ਕਾਲੀਆਂ ਬੋਲੀਆਂ ਰਾਤਾਂ ਹੋ ਰਹੀਆਂ ਅਵਸਥਾ।
ਸੁਪੇਦਾ ਸੇ ਵੰਨ।
ਸਫੇਦ ਜਿਹੜੇ ਸਾਹਿਬ ਕਬੀਰ ਜੀ, ਨਾਮਦੇਵ ਜੀ, ਰਵਿਦਾਸ ਜੀ, ਧੰਨਾ ਜੀ ਆਦਿਕ ਭਗਤ ਹੋਏ ਹੈ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਭਾਈ ਬਾਬਾ ਦੀਪ ਸਿੰਘ, ਮਨੀ ਸਿੰਘ ਆਦਿਕ ਜਿਹੜੇ ਗੁਰੂ ਪਿਆਰੇ ਸਫੇਦ ਗਿਆਨਵਾਨ ਹੋਏ ਹੈ, ਉਹਨਾਂ ਦੇ ਸਫੇਦ ਹੀ ਬਨ ਤੁਰੀਆ ਪਦ ਵਾਲੇ ਰੰਗ ਹੀ ਰਹੇ ਹੈ। ਭਾਵੇਂ ਕਲਯੁਗ ਵਿੱਚ ਕਿੰਨਾ ਕੁਨਿਆ ਹੈ, ਕਿੰਨੇ ਪਾਪ ਹਨ, ਇਹ ਪਾਪ ਦੀਆਂ ਕਾਲੀਆਂ ਬੋਲੀਆਂ ਰਾਤਾਂ ਹੈ, ਫਿਰ ਵੀ ਜਿਹੜੇ ਮਹਾਂਪੁਰਖ ਹੈ ਉਹ ਉਜਲ ਸਰੂਪ ਵਾਲੇ ਹੀ ਹਨ।
ਜਿਹੁ ਬੱਗਾ ਤਪੈ ਘਣਾ।
ਪਿਛਲੇ ਯੁੱਗਾਂ 'ਚ ਸਤਯੁਗ, ਤ੍ਰੇਤਾ, ਦੁਆਪਰ ਆਦਿਕਾਂ 'ਚ ਇਹ ਦਿਨ ਦੀ ਨਿਆਈ ਬੜਾ ਲੱਖ ਵਰੇ ਦੀ ਉਮਰ ਸੀ ਸਤਯੁਗ ਦੇ ਵਿੱਚ, ਸਾਰੇ ਸੱਚ ਬੋਲਦੇ ਸਨ, ਤ੍ਰੇਤੇ ਜੱਗ ਕਰਦੇ ਸਨ, ਦੁਆਪਰ 'ਚ ਪੂਜਾ ਕਰਦੇ ਸਨ। ਇਹ ਦਿਨ ਵਾਂਗੂ ਭਾਵੇਂ ਬਹੁਤ ਸਾਰੇ ਇਹਨਾਂ ਦਾ ਪ੍ਰਤਾਪ ਪਿਛਲੇ ਯੁੱਗਾਂ ਦਾ ਤਪ ਰਿਹਾ ਸੀ, ਪ੍ਰਕਾਸ਼ ਰਿਹਾ ਸੀ।
ਕਾਲਿਆ ਕਾਲੇ ਵੰਨ।
ਕਾਲੇ ਜਿਹੜੇ ਜੀ ਸੀ, ਜੇ ਬੇਣੂ ਰਾਜਾ ਸਤਯੁਗ ਵਿੱਚ ਹੋਇਆ ਹੈ, ਉਸ ਨੂੰ ਦੇਵਜਾਨੀ ਜਿਹੜੀ ਪੁੱਤਰੀ ਸੀ ਸ਼ੁਕਰਾਚਾਰਜ ਦੀ, ਉਹਦਾ ਸੱਤ ਤੋੜਿਆ। ਉਹਦੇ ਸਰਾਪ ਦੇਣ ਤੋਂ 10,000 ਵਰ੍ਹਾ ਕਲਯੁਗ ਦਾ ਜ਼ਮਾਨਾ ਸਤਯੁਗ 'ਚ ਵਰਤਿਆ। ਬੜਾ ਰੇਤਾ ਹੀ ਉੱਡੇ, ਮੀਂਹ ਨਾ ਪਿਆ ਤੇ ਸਾਰੀ ਦੁਨੀਆ ਉੱਜੜ ਗਈ। ਇਸ ਪ੍ਰਕਾਰ ਕਲਯੁਗ ਦਾ ਜ਼ਮਾਨਾ 10,000 ਵਰ੍ਹਾ ਵਰਤਿਆ ਸੀ। ਇਹ ਸਤਯੁਗ ਦਾ ਦਿਨ ਕਿੱਡਾ ਤਪਦਾ ਸੀ, ਪਰ ਬੇਣੂ ਵਰਗਿਆਂ ਨੇ ਸੱਤ ਤੋੜਿਆ ਦੇਵਜਾਨੀ ਦਾ, ਤੇ ਇਸ ਕਰਕੇ ਪਾਪ ਲੱਗਾ ਸਾਰੇ, ਇੱਕ ਕੰਮ ਕਰੇ ਤਾਂ ਸਾਰੇ ਦੇਸ਼ ਨੂੰ ਮਿਲਦਾ ਸੀ। ਇਹ ਸੀ ਉਸ ਦਾ ਨਿਆਂ ਸਮੇਂ ਦਾ। 10,000 ਵਰ੍ਹਾ ਇਸ ਪ੍ਰਕਾਰ ਕਲਯੁਗ ਵਰਤਿਆ ਸੀ। ਉਹ ਕਲਯੁਗ ਦੇ ਜ਼ਮਾਨੇ ਨੂੰ ਜਿਹੜਾ ਵਰਤਿਆ ਸੀ ਸਤਯੁਗ ਆਲੀਨਾ ਗੁਰੂ ਮਹਾਰਾਜ ਸਾਹਿਬ ਦਾ ਅਵਤਾਰ ਹੈ, ਜਿਹੜਾ ਗੁਰੂ ਨਾਨਕ ਸਾਹਿਬ ਦਾ 5000 ਵਰ੍ਹਾ ਕਲਯੁਗ ਗਏ ਤੋਂ ਬਾਅਦ ਇਸ ਪ੍ਰਕਾਰ 15,000 ਵਰ੍ਹਾ ਤੱਕ ਕਲਯੁਗ ਜਾਂਦੇ ਤੱਕ ਇਹ ਸਤਯੁਗ ਦਾ ਲਾਗ ਲੱਗਾ ਹੋਇਆ ਹੈ। ਇਹ ਗੁਰੂ ਸਾਹਿਬ ਨਾਮ ਦਾ ਪ੍ਰਤਾਪ ਫੈਲਾਇਆ ਹੈ, ਇਹ ਆ ਕੇ ਲੀਨ ਕਰਤਾ ਵਿੱਚ। ਇਸ ਪ੍ਰਕਾਰ ਉਹ ਬੇਣੂ ਵਾਲਾ ਜਿਹੜਾ ਕਲਯੁਗ ਦਾ ਜ਼ਮਾਨਾ ਸੀ, ਉਹ ਸਤਯੁਗ ਦਾ ਜ਼ਮਾਨਾ ਸੀ, ਉਹ ਸਤਿਗੁਰੂ ਜੀ ਨੇ ਕਲਯੁਗ 'ਚ ਵਰਤਾਇਆ ਹੈ।
ਦੇਹੁ ਬੱਗਾ ਤਪੈ ਘਣਾ।
ਇਸੇ ਪ੍ਰਕਾਰ ਦਿਨ ਦੀ ਨਿਆਈ ਦੇ ਹਰਨਾਕਸ ਵਰਗੇ ਸਤਯੁਗ 'ਚ ਹੀ ਹੋਏ ਹੈ, ਜਿਹਨਾਂ ਆਪਦੇ ਪੁੱਤਰ ਨਾਲ ਹੀ ਵੈਰ ਕਰਿਆ ਸੀ। ਰਾਵਣ ਆਦਿਕ ਰਾਮਚੰਦਰ ਦੀ ਸੀਤਾ ਚੁਰਾਉਣ ਵਾਲੇ ਤ੍ਰੇਤੇ 'ਚ ਹੀ ਹੋਏ ਹੈ। ਕੰਸ ਆਦਿਕ ਦੁਆਪਰ 'ਚ ਹੀ ਹੋਏ ਹੈ, ਜੋ ਆਪਣੇ ਵਾਸਦੇਵ ਨੂੰ ਕੈਦ ਕਰ ਲਿਆ ਸੀ, ਜਿਸ ਨੇ ਆਪਣੇ ਪਿਤਾ ਨੂੰ ਵੀ ਕੈਦ ਕਰ ਲਿਆ ਸੀ। ਕ੍ਰਿਸ਼ਨ ਭਗਵਾਨ ਜੇਲ੍ਹ 'ਚ ਹੀ ਜਨਮ ਧਾਰਿਆ ਸੀ ਤੇ ਗੋਕੁਲ 'ਚ ਜਾ ਕੇ ਪਲੇ ਸੀ। ਇਉਂ ਕੰਸ ਆਦਿਕ ਜਿਹੜੇ ਹੋਏ ਹਨ, ਇਹ ਵੀ ਦੁਆਪਰ ਵਿੱਚ ਤਪਦੇ ਦਿਨ 'ਚ ਹੀ ਹੋਏ ਹਨ ਪਾਪ ਕਰਨ ਵਾਲੇ।
ਕਾਲਿਆ ਕਾਲੇ ਵੰਨ।
ਇਉਂ ਜਿਹੜੇ ਕਾਲੇ ਪਾਪੀ ਸੀ, ਉਹਨਾਂ ਦੇ ਕਾਲੇ ਵੰਨ ਰੰਗ ਸੀ ਰਹੇ ਪਿਛਲੇ ਯੁੱਗਾਂ 'ਚ ਵੀ, ਉਹ ਸੁਧਰੇ ਨਹੀਂ ਹਨ। ਇਉਂ ਯੁੱਗਾਂ ਦੇ ਪ੍ਰਤਾਪ ਦਾ ਫਰਕ ਨਹੀਂ, ਜੀਆਂ ਨਹੀਂ ਕਰਨੀ ਅਨੁਸਾਰ ਫਰਕ ਹੈ। ਹੁਣ ਕਲਯੁਗ ਦੀ ਭਾਵੇਂ ਕਾਲੀ ਬੋਲੀ ਰਾਤ ਹੈ, ਫਿਰ ਵੀ ਸਫੇਦ ਨਿਰਮਲ ਚਿੱਤ ਵਾਲੇ ਗੁਰਮੁਖ ਜਿਹੜੇ ਹੈ, ਉਹਨਾਂ ਦੇ ਵੰਨ ਰੰਗ ਨਿਰਮਲ ਉੱਜਲੀ ਹਨ ਸਾਹਿਬ ਫਰਮਾਉਂਦੇ ਹਨ।
ਅੰਧੇ ਅਕਲੀ ਬਾਹਰੇ।
ਜਿਹੜੇ ਅਗਿਆਨੀ ਲੋਕ ਹਨਗੇ, ਅੰਧੇ ਅਕਲ ਪਰਮਾਰਥ ਦੀ ਅਕਲ ਤੋਂ ਬਾਹਰ ਹਨਗੇ।
ਮੂਰਖ ਅੰਧ ਗਿਆਨ।
ਉਹ ਮੂਰਖ ਐਸੇ ਆ, ਉਹਨਾਂ ਦਾ ਅੰਧਤਾਈ ਦਾ ਗਿਆਨ ਹੈ। ਕਹਿੰਦੇ ਸਾਡੇ ਮੱਥੇ ਤੇ ਆਪ ਹੀ ਲਿਖਦੇ ਨਾ, ਫਿਰ ਸਾਨੂੰ ਸਾਡਾ ਕੀ ਕਸੂਰ ਹੈ। ਇਹ ਅੰਧਤਾਈ ਦਾ ਗਿਆਨ ਹੈ, ਮੇਟਣ ਵਾਸਤੇ ਯਤਨ ਨਹੀਂ ਕਰਦੇ। ਅੰਧਤਾਈ ਦਾ ਗਿਆਨ ਹੈ, ਅੰਧੇ ਪੁਣੇ ਦਾ ਗਿਆਨ ਪੁਣੇ ਅੰਧ, ਜਿਹੜਾ ਅੰਧਤਾਈ ਅਗਿਆਨ ਚ ਪਾਉਣ ਵਾਲਾ ਗਿਆਨ ਇਹਨਾਂ ਦਾ।
ਨਾਨਕ ਨਦਰੀ ਬਾਹਰੇ।
ਸਤਿਗੁਰੂ ਜੀ ਕਹਿੰਦੇ ਨੇ ਸਤਿਗੁਰਾਂ ਦੀ ਕਿਰਪਾ ਦ੍ਰਿਸ਼ਟੀ ਤੋਂ ਬਾਹਰ ਹਨ ਉਹ ਆਦਮੀ।
ਕਬਹਿ ਨਾ ਪਾਵਹਿ ਮਾਨ।
ਉਹ ਕਿਤੇ ਵੀ ਨਾ ਇਸ ਲੋਕ 'ਚ ਨਾ ਪਰਲੋਕ 'ਚ ਕਿਤੇ ਵੀ ਕਦੇ ਵੀ ਮਾਣ ਨਹੀਂ, ਉਹ ਸਤਿਕਾਰ ਨਹੀਂ ਪਾਉਣਗੇ।
ਪੌੜੀ ਕਾਇਆ ਕੋਟ ਰਚਾਇਆ।
ਇਹ ਕਾਇਆ ਦੇਹ ਰੂਪੀ ਕਿਲਾ ਸੱਚੇ ਪਾਤਸ਼ਾਹ ਰਚਾਇਆ ਬਣਾਇਆ ਹੈ।
ਹਰ ਸੱਚੈ ਆਪੇ।
ਸੱਚੇ ਹਰੀ ਨੇ ਆਪ ਹੀ ਆਪਣੇ ਨਾਲ ਮੇਲਣ ਵਾਸਤੇ ਮਨੁੱਖਾ ਜਨਮ ਦਿੱਤਾ ਹੈ।
ਇਕ ਦੂਜੈ ਭਾਏ ਖੁਆਇਨ।
ਇੱਕ ਮਨੁੱਖਾ ਜਨਮ ਨੂੰ ਪਾ ਕੇ ਫੇਰ ਦ્વੈਤ ਭਾਜ ਖੁਆਇਆ ਨੂੰ ਭੁਲਾਉਣਾ ਕੀਤਾ ਆਪਣੇ ਆਪ ਨੂੰ।
ਹਉਮੈ ਵਿੱਚ ਵਿਆਪੇ।
ਉਹ ਮਹਾਰਾਜ ਕਿਉਂ ਭੁਲਾਤੇ? ਕਹਿੰਦੇ ਹਉਮੈ 'ਚ ਭਾਈ ਲੱਗੇ ਹੋਏ ਹੈ, ਆਪਣੇ ਆਪ ਦੀ ਹਉਮੈ ਬੜੀ ਭਾਰੀ ਉਹਨਾਂ ਨੂੰ ਗੁਣਾਂ ਦੀ।
ਇਹੋ ਮਾਨਸ ਜਨਮ ਦੁਰਲੰਭ ਸਾ।
ਇਹ ਮਨੁੱਖਾ ਜਨਮ ਸੀ ਤਾਂ ਭਾਈ ਬੜਾ ਦੁਰਲੱਭ ਕਠਨ ਪ੍ਰਾਪਤ ਹੋਇਆ ਹੋਇਆ।
ਮਨਮੁਖ ਸੰਤਾਪੇ।
ਮਨੁੱਖ ਬਾਰੇ ਚ ਦੁਖੀ ਰਹਿੰਦੇ, ਫੇਰ ਵੀ ਸਨਮੁਖ ਤਪਦੇ ਹੀ ਰਹਿੰਦੇ, ਆਧੀ ਵਿਆਧੀ ਉਪਾਧੀ ਕਰਕੇ।
ਜਿਸ ਆਪ ਬੁਝਾਏ ਸੋ ਬੁਝਸੀ।
ਜਿਸ ਨੂੰ ਸਤਿਗੁਰਾਂ ਦੁਆਰਾ ਆਪ ਬੁਝਾਉਂਦਾ ਸੀ ਉਹ ਬੁੱਝਦੇ ਸੀ, ਜਿਹਨੂੰ ਅੱਗੇ ਨੂੰ ਬੁਝਾਵੇਗਾ ਉਹ ਬੁੱਝੇਗਾ, ਸਮਝੇਗਾ।
ਜਿਸ ਸਤਿਗੁਰ ਥਾਪੇ।
ਕੌਣ ਬੁੱਝੂਗਾ? ਜਿਨ੍ਹਾਂ ਨੂੰ ਸਤਿਗੁਰੂ ਮਹਾਰਾਜ ਸਾਹਿਬ ਜੀ ਥਾਪੇ ਚਿੱਤ ਸਥਿਤ ਕਰਨਗੇ, ਜਿਨ੍ਹਾਂ ਨੇ ਆਪਦੇ ਸਿਰ ਤੇ ਗੁਰੂ ਸਾਹਿਬ ਜੀ ਨੂੰ ਥਾਪ ਲਿਆ, ਮੰਨ ਲਿਆ ਕਿ ਸਿਰ ਉੱਪਰ ਠਾਂਡਾ ਗੁਰ ਸੂਰਾ, ਨਾਨਕ ਤਾਂ ਕੇ ਕਾਰਜ ਪੂਰਾ।
ਸਭ ਜਗ ਖੇਲ ਰਚਾ।
ਜਿਨ੍ਹਾਂ ਦੇ ਅੰਦਰ ਸਤਿਗੁਰਾਂ ਨੂੰ ਨਾਮ ਆਦਿ ਗੁਣ ਸਾਰੇ ਸਥਾਪਨ ਕਰ ਦਿੱਤੇ ਹਿਰਦੇ 'ਚ,
ਸਭ ਜਗ ਖੇਲ ਰਚਾਇਓ।
ਉਹਨਾਂ ਨੂੰ ਦਿਵ ਦ੍ਰਿਸ਼ਟੀ ਜਾਗ ਪਈ ਹੈ। ਉਹ ਦੇਖਦੇ ਕਿ ਸਾਰਾ ਜਗਤ ਹੀ ਮਹਾਰਾਜ ਨੇ ਇਹ ਪੰਜਾਂ ਤੱਤਾਂ ਨੂੰ ਮਿਲਾ ਕੇ ਕੀਆ ਖੇਲ ਬਰ ਮਿਲ ਤਮਾਸ਼ਾ, ਵਾਹਿਗੁਰੂ ਤੇਰੀ ਸਭ ਰਚਨਾ, ਇੱਕ ਖੇਲ ਤਮਾਸ਼ਾ ਰਚਾਇਆ ਹੈ।
ਸਭ ਵਰਤੈ ਆਪੇ।
ਸਾਰਿਆਂ 'ਚ ਆਪੇ ਹੀ ਆਪ ਵਰਤਦਾ ਰਹਿੰਦਾ, ਨਿਰਲੇਪ ਹੈ ਸਾਰਿਆਂ ਦੇ ਪਾਪਾਂ ਪੁੰਨਾਂ ਤੋਂ। ਕਿਉਂ? ਸਤਿਗੁਰਾਂ ਦੇ ਨਾਲ ਮਿਲ ਕੇ ਉਹਨਾਂ ਨੇ ਸਮਝ ਲਿਆ ਹੈ।